ਕਹਿੰਦਾ ਤੁਸੀਂ ਇੱਥੇ ਉਤਰ ਜਾਓ ਤੇ ਮੈਨੂੰ ਤੀਹ ਰੁਪਏ। ਮੈਂ ਕਿਹਾ ਯਾਰ ਤੂੰ ਉਹ ਚੌਂਕ ਤੋਂ ਲੈ ਕੇ ਇੱਥੇ ਲੈ ਕੇ ਆਇਆ, ਤੀਹ ਰੁਪਏ ਲੈ ਲੈ ਤੂੰ, ਤੇਰਾ ਇੰਨਾ ਤੇ ਮੀਟਰ ਚੱਲਦਾ ਪਿਆ। ਕਹਿੰਦਾ ਨਹੀਂ ਮੈਂ ਤੂੰ ਨਹੀਂ ਜਾਣਾ, ਮੈਂ ਪੈਸੇ। ਮੈਂ ਕਿਹਾ ਪੈਸੇ ਤਾਂ ਮੈਂ ਦਊਂਗਾ, ਤੂੰ ਦੋ ਬੰਦੇ ਇਕੱਠੇ ਕਰ ਜੋ ਤੇਰੇ ਜਾਇਜ਼ ਬੰਦੇ।
ਤੀਹ ਰੁਪਏ ਪਿੱਛੇ ਐਡਾ ਵੱਡਾ ਮੁੱਦਾ ਬਣਾ ਰਹੇ ਹੋ।
ਗੱਲ ਤੀਹ ਦੀ ਨਹੀਂ ਹੈਗੀ ਸਰ, ਇੱਕ ਗਰੀਬ ਬੰਦੇ ਕੋ ਕੀ ਪਤਾ ਪੰਜ ਰੁਪਏ ਨਾ ਹੋਣ, ਮੈਂ ਤਾਂ ਦੇ ਦੂੰਗਾ, ਮੈਨੂੰ ਤਾਂ ਕੋਈ ਨਹੀਂ। ਮੈਂ ਬੜਾ ਪਰੇਸ਼ਾਨ ਹਾਂ।
ਨਹੀਂ ਨਹੀਂ, ਲੋਕ ਸਭਾ ਚੋਣਾਂ ਨੇੜੇ ਨੇ, ਕਿਤੇ ਅੰਮ੍ਰਿਤਸਰ ਤੋਂ ਲੜਨ ਦੀ ਤਿਆਰੀ ਤਾਂ ਨਹੀਂ ਕਰ ਰਹੇ?
ਸ਼ਾਇਦ ਤਿਆਰੀ ਹੋਵੇ ਭਾਜੀ, ਮੈਂ ਕੀ ਪਤਾ ਤਿਆਰੀ ਕਰਨੀ ਆਇਆ ਵਾਂ।
ਤੋਂ ਅਕਸਰ ਹੀ ਸੁਰਖੀਆਂ ਚ ਰਹਿਣ ਵਾਲੇ ਨੀਟੂ ਸ਼ਟਰਾਂ ਵਾਲਾ ਅੱਜ ਪਹੁੰਚੇ ਨੇ ਗੁਰੂ ਨਗਰੀ ਅੰਮ੍ਰਿਤਸਰ। ਬੜੇ ਜਜ਼ਬਾਤੀ ਨਜ਼ਰ ਆ ਰਹੇ ਨੇ, ਬੜੇ ਭੜਕੇ ਹੋਏ ਨਜ਼ਰ ਆ ਰਹੇ ਨੇ। ਨੀਟੂ ਜੀ, ਕੀ ਗੱਲ ਹੈ? ਸਭ ਤੋਂ ਪਹਿਲਾਂ ਦੱਸੋ ਕੀ ਮਸਲਾ ਹੋਇਆ ਜਿਹੜਾ ਤੁਸੀਂ ਇੰਨੇ ਭੜਕੇ ਹੋਏ ਹੋ ਅੱਜ?
ਮੈਂ ਨਾ ਛੋਟੇ ਹਰੀਪੁਰ ਜਾਣਾ ਸੀ ਭਾਜੀ, ਰੱਬ ਦੀ ਸਹੁੰ ਲੱਗੇ, ਮਾਤਾ ਦੀ ਸਹੁੰ ਲੱਗੇ, ਵਾਹਿਗੁਰੂ ਦੀ ਕਸਮ ਲੱਗੇ, ਮੈਂ ਝੂਠ ਨਹੀਂ ਮਾਰੂੰਗਾ, ਜਿਹੜੀ ਗੱਲ ਸੱਚ ਹੈ। ਮੈਂ ਕਿਹਾ ਯਾਰ ਛੋਟੇ ਹਰੀਪੁਰ ਜਾਣਾ ਵਾ, ਆ ਫੋਨ ਤੇ ਗੱਲ ਕਰ ਲਾ। ਉਹਨੇ ਫੋਨ ਤੇ ਗੱਲ ਕੀਤੀ, ਕਹਿੰਦਾ ਆਟੋ ਵਾਲੇ ਨੇ, ਆਹ ਆਟੋ ਵਾਲਾ ਜੀ, ਆਹ ਦੇਖੋ ਆ ਚਿਹਰਾ।
ਕਿੰਨੇ?
ਔਰ ਇਹ ਕਹਿੰਦਾ ਜਿੰਨੀਆਂ ਮਰਜ਼ੀ ਫੋਟੋਆਂ ਖਿੱਚ ਲਾ, ਆਹ ਦੇਖੋ, ਆਹ ਦੇਖੋ, ਕਹਿੰਦਾ ਜਿੰਨੀਆਂ ਮਰਜ਼ੀ ਫੋਟੋਆਂ ਖਿੱਚ ਲਾ।
ਨਹੀਂ ਹੋਇਆ ਕੀ? ਤੁਸੀਂ ਆਟੋ 'ਚ ਬੈਠੇ, ਆਟੋ ਨਾਲ ਗੱਲ ਕਰਾਈ, ਜਾਣਾ ਕਿੱਥੇ ਹੈ?
ਮੈਂ ਕਿਹਾ ਵੀ ਇੱਥੇ ਜਾਣਾ, ਸੌ ਰੁਪਏ, ਸੌ ਰੁਪਏ ਦੀ ਗੱਲ ਹੋਈ ਕਿ ਸੌ ਰੁਪਇਆ ਦੇ ਦੀ ਮੈਨੂੰ ਤੇ ਮੈਂ ਉਹ ਤੋਂ ਛੱਡ ਆਉਣਾ। ਬਾਅਦ ਚ ਕਹਿੰਦਾ, ਬਾਅਦ ਚ ਡੇਢ ਸੌ ਰੁਪਏ ਲੱਗਣਾ। ਮੈਂ ਕਿਹਾ ਯਾਰ ਤੂੰ ਹੁਣੀ ਤਾਂ ਸੌ ਰੁਪਏ ਦੀ ਗੱਲ ਕੀਤੀ ਆ, ਤੂੰ ਡੇਢ ਸੌ ਦਾ ਕਿੱਦਾਂ ਆ ਗਿਆ? ਕਹਿੰਦਾ ਤੁਸੀਂ ਇੱਥੇ ਉਤਰ ਜਾਓ ਤੇ ਮੈਨੂੰ ਤੀਹ ਰੁਪਏ। ਮੈਂ ਕਿਹਾ ਯਾਰ ਤੂੰ ਉਹ ਚੌਂਕ ਤੋਂ ਲੈ ਕੇ ਇੱਥੇ ਲੈ ਕੇ ਆਇਆ, ਤੀਹ ਰੁਪਏ ਲੈ ਲੈ ਤੂੰ, ਤੇਰਾ ਇੰਨਾ ਤੇ ਮੀਟਰ ਚੱਲਦਾ ਪਿਆ। ਕਹਿੰਦਾ ਨਹੀਂ ਮੈਂ ਤੂੰ ਨਹੀਂ ਜਾਣਾ, ਮੈਂ ਪੈਸੇ। ਮੈਂ ਕਿਹਾ ਪੈਸੇ ਤਾਂ ਮੈਂ ਦਊਂਗਾ, ਤੂੰ ਦੋ ਬੰਦੇ ਇਕੱਠੇ ਕਰ ਜੋ ਤੇਰੇ ਜਾਇਜ਼ ਬੰਦੇ। ਤੂੰ ਕਹਿੰਦਾ ਮੈਂ ਤੇਰੇ ਕੋਲ ਏਦਾਂ ਪੈਸੇ, ਉਹਨੇ ਫੋਨ ਕੀਤਾ।
ਮਤਲਬ ਤੀਹ ਰੁਪਏ ਪਿੱਛੇ ਐਡਾ ਵੱਡਾ ਮੁੱਦਾ ਬਣਾ ਰਹੇ ਹੋ।
ਗੱਲ ਤੀਹ ਦੀ ਨਹੀਂ ਹੈਗੀ ਸਰ, ਇੱਕ ਗਰੀਬ ਬੰਦੇ ਕੋ ਕੀ ਪਤਾ ਪੰਜ ਰੁਪਏ ਨਾ ਹੋਣ, ਮੈਂ ਤਾਂ ਦੇ ਦੂੰਗਾ, ਮੈਨੂੰ ਤਾਂ ਕੋਈ ਨਹੀਂ। ਆਮ ਲੋਕਾਂ ਦੀ ਜਿਹੜੀ ਪਬਲਿਕ ਪਬਲਿਕ ਦੀ ਹੈਗੀ ਨਾ, ਦੇਖੋ ਆਹ ਇੱਕ ਬੰਦੇ ਕਰਕੇ ਨਾ, ਇਸ ਇੱਕ ਇੱਕ ਬੰਦੇ ਕਰਕੇ ਮਿਹਨਤੀ ਕੁਛ ਬੰਦਿਆਂ ਦੇ ਵਿੱਚ ਵੀ ਵਿਚਾਰੇ ਬਦਨਾਮ ਹੋ ਰਹੇ। ਆਹ ਇੱਕ ਬੰਦੇ ਨੇ ਗਲਤੀ ਕੀਤੀ ਭਾਜੀ, ਮੈਂ ਕਿਹਾ ਵੀ ਤੂੰ ਪੈਸੇ ਤੇ ਲੈ ਲਾ ਤੀਹ ਰੁਪਏ, ਪਰ ਮੈਂ ਤੈਨੂੰ ਮੈਂ ਤੇਰੀ ਖਬਰ ਲਾਉਂਗਾ ਜਾਂ ਤੇਰੀ ਇਕੱਲੇ ਦੀ ਖਬਰ ਲਾਉਂਗਾ ਵੀ ਜਿਹੜਾ ਹਾਂ ਜਿਹੜਾ ਬੰਦਾ ਇਦਾਂ ਦੇ ਇਦਾਂ ਦੇ ਬੰਦੇ ਤੋਂ ਇਦਾਂ ਦੇ ਬੰਦਿਆਂ ਤੋਂ ਬਚੋ, ਬਾਕੀ ਨਹੀਂ ਕਿਸ ਬਾਕੀ ਦੇਖੋ ਪ੍ਰਸ਼ਾਸਨ, ਡੀਸੀ, ਕਮਿਸ਼ਨਰ ਜਾਂ ਡੀਜੀਪੀ ਜਾਂ ਆਪਣੇ ਕੋਈ ਵੀ ਅਫਸਰ ਸੁਣਦਾ ਪਿਆ ਮੇਰੀ ਗੱਲ ਨੂੰ, ਇਦਾਂ ਦੇ ਬੰਦਿਆਂ ਤੋਂ ਅੰਮ੍ਰਿਤਸਰ ਨੂੰ ਬਚਾਓ, ਕਿਉਂਕਿ ਇਦਾਂ ਦੇ ਬੰਦੇ ਸ਼ਹਿਰ ਨੂੰ ਖਰਾਬ ਕਰ ਰਹੇ ਆ, ਮਾਹੌਲ ਖਰਾਬ ਕਰ ਰਹੇ ਇਦਾਂ ਦੇ ਬੰਦੇ।
ਮਤਲਬ ਤਾਂ ਤਾਂ ਆਵਾਜ਼ ਬੁਲੰਦ ਕਰ ਰਹੇ ਹੋ ਕਿ ਹੋਰ ਗਰੀਬ ਲੋਕਾਂ ਨਾਲ ਧੱਕਾ ਨਾ ਹੋਵੇ। ਕੀ ਮੰਗ ਕੀ ਕਰਦੇ ਹੋ?
ਮੈਂ ਇਹ ਆ ਕਿ ਮੈਂ ਨੂੰ ਮੈਨੂੰ ਮੈਨੂੰ ਭਾਵੇਂ
ਪਰ ਤੁਹਾਡੀ ਇਹ ਗੱਲਬਾਤ ਜੋ ਅਸੀਂ ਕਰ ਰਹੇ ਹਾਂ, ਕੋਈ ਵੀ ਸੁਣ ਕੇ ਜ਼ਰੂਰ ਇੰਨੀ ਗੱਲ ਕਹੂਗਾ ਕਿ ਸਿਰਫ ਤੀਹ ਰੁਪਏ ਪਿੱਛੇ ਆਪਾਂ ਇੱਕ ਮੁੱਦਾ ਬਣਾ ਰਹੇ ਹਾਂ।
ਚਲੋ ਗੱਲ ਤੀਹਾਂ ਦੀ ਨਹੀਂ ਹੈਗੀ ਭਾਜੀ, ਕਿਸੇ ਕੋ ਪੰਜ ਰੁਪਏ ਨਾ ਹੋਣਗੇ ਗਰੀਬ ਬੰਦੇ ਕੋ।
ਨਹੀਂ, ਜਿਹੜੇ ਜਿਹੜੇ ਲੋਕ ਉਹ ਕਮੈਂਟ 'ਚ ਲਿਖਦੇ ਆ ਕਿ ਅ, ਨੀਟੂ ਸ਼ਟਰਾਂ ਵਾਲਾ ਹਮੇਸ਼ਾ ਸੁਰਖੀਆਂ 'ਚ ਬਟੋਰਨ ਦੀ ਕੋਸ਼ਿਸ਼ ਕਰਦਾ ਹੈ, ਇਹ ਉਸੇ ਤਹਿਤ ਤਾਂ ਨਹੀਂ ਤੁਸੀਂ ਆ ਕੇ ਤੀਹ ਰੁਪਏ ਦਾ ਮੁੱਦਾ ਬਣਾ ਲਿਆ, ਮੀਡੀਆ ਇਕੱਠਾ ਕਰ ਲਿਆ?
ਭਾਜੀ ਭਾਈ ਗੱਲ ਤੀਹ ਰੁਪਏ ਦੀ ਨਹੀਂ ਹੈਗੀ, ਜਿਹੜੇ ਗਰੀਬ ਬੰਦੇ ਕੋ ਕਿਸੇ ਨੂੰ ਦਸ ਰੁਪਏ ਨਾ ਹੋਣਗੇ, ਉਹ ਵਿਚਾਰਾ ਬਹਿ ਜਾਊਗਾ ਭੁਲੇਖੇ ਨਾਲ, ਉਹ ਅਗਲੇ ਚੌਂਕ 'ਚ ਕਹੂਗਾ ਮੈਨੂੰ ਪੰਜਾਹ ਰੁਪਏ ਦੇ, ਉਹਦੀ ਤਾਂ ਲੜਾਈ ਹੋ ਗਈ ਨਾ।
ਹਾਂਜੀ,
ਵੀ ਜਿਹੜੇ ਮਿਹਨਤੀ ਕਿਸ ਬੰਦੇ ਆ, ਆਟੋ ਵਾਲੇ ਵਿਚਾਰੇ ਮਿਹਨਤ ਵਾਲੇ, ਉਹਨਾਂ ਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ? ਇਦਾਂ ਦੇ ਬੰਦਿਆਂ ਕਰਕੇ ਉਹਨਾਂ ਦਾ ਰੋਟੀ ਬਚੀ।
ਤੇ ਅ- ਅੰਮ੍ਰਿਤਸਰ ਆਉਣ ਦਾ ਕੀ ਮੰਤਵ ਸੀ? ਕਿਤੇ ਚੋਣਾਂ ਚੋਣਾਂ ਦੀ ਤਿਆਰੀ ਤਾਂ ਨਹੀਂ ਕਰ ਰਹੇ?
ਮੈਂ ਭਾਜੀ ਛੋਟੇ ਹਰੀਪੁਰੀ ਕਿਸੇ ਬੰਦੇ ਨੂੰ ਮਿਲਣ ਆਇਆ ਸੀਗਾ, ਮੈਂ ਬੜਾ ਪਰੇਸ਼ਾਨ ਹਾਂ।
ਨਹੀਂ ਨਹੀਂ, ਲੋਕ ਸਭਾ ਚੋਣਾਂ ਨੇੜੇ ਨੇ, ਕਿਤੇ ਅੰਮ੍ਰਿਤਸਰ ਤੋਂ ਲੜਨ ਦੀ ਤਿਆਰੀ ਤਾਂ ਨਹੀਂ ਕਰ ਰਹੇ?
ਸ਼ਾਇਦ ਤਿਆਰੀ ਹੋਵੇ ਭਾਜੀ, ਮੈਂ ਕੀ ਪਤਾ ਤਿਆਰੀ ਕਰਨੀ ਆਇਆ ਵਾਂ, ਪਰ ਇਦਾਂ ਦੇ ਬੰਦਿਆਂ ਨੇ ਆ ਕੇ ਬੇੜਾ ਗਰਕ ਕਰਤਾ ਭਾਜੀ ਮੇਰਾ ਮਾਹੌਲ ਬਹੁਤ। ਮੇਰਾ ਅੱਜ ਮੇਰੇ ਨਾਲ ਮਨ ਪਰੇਸ਼ਾਨ ਹੋਇਆ ਨਾ ਕਿ ਯਾਰ ਅੰਮ੍ਰਿਤਸਰ ਵਿੱਚ ਆ ਕੇ ਇਦਾਂ ਦੇ ਬੰਦਿਆਂ ਨੂੰ ਮੈਨੂੰ ਇਦਾਂ ਦੇ ਸ਼ੁਰੂਆਤ ਹੀ ਤਾਂ ਬੰਦੇ ਨਾਲ।
ਜ- ਜਲੰਧਰ ਤੋਂ ਕਈ ਵਾਰੀ ਚੋਣ ਲੜ ਚੁੱਕੇ ਹੋ, ਲੋਕਾਂ ਨੇ ਫਤਵਾ ਨਹੀਂ ਤੁਹਾਡੇ ਹੱਕ 'ਚ ਦਿੱਤਾ, ਹੁਣ ਅੰਮ੍ਰਿਤਸਰ ਦਾ ਰੁਖ ਕੀਤਾ ਹੈ।
ਭਾਜੀ ਗੱਲ ਇਦਾਂ ਦੇਖੋ, ਫਤਵੇ ਦੀ ਗੱਲ ਬਾਅਦ ਦੀ ਗੱਲ ਸੀ।
ਨਹੀਂ, ਅੰਮ੍ਰਿਤਸਰ ਦਾ ਰੁਖ ਕਰ ਰਹੇ ਹੋ ਹੁਣ?
ਹਾਂ ਕੀ ਪਤਾ ਹੋ ਸਕਦਾ ਵੀ ਅੰਮ੍ਰਿਤਸਰ ਵੀ ਆ ਭਾਜੀ, ਪਰ ਇੱਕ ਇੱਕ ਬੰਦੇ ਕਰਕੇ, ਇਸ ਬੰਦੇ ਕਰਕੇ ਮੈਂ ਕਹਿੰਦਾ ਵੀ ਨਹੀਂ, ਪਰ ਰੱਬ ਬਚੋ, ਰੱਬ ਤੋਂ ਰੱਬ ਨੂੰ ਜਾਨ ਬਚੀ।
ਨਹੀਂ ਨਹੀਂ, ਪਰ ਮੇਰੀ ਗੱਲ ਮੇਰੀ ਗੱਲ ਤੁਸੀਂ ਕਿੰਨੀਆਂ ਚੋਣਾਂ ਲੜ ਚੁੱਕੇ ਹੋ ਹੁਣ ਤੱਕ? ਕਿੰਨੀਆਂ ਚੋਣਾਂ ਲੜ ਚੁੱਕੇ ਹੋ?
ਲੜ ਚਲੇ ਪੰਜ ਚੋਣ ਲੜ ਗਿਆ।
ਪੰਜ ਚੋਣਾਂ 'ਚ ਹੁਣ ਜਲੰਧਰ ਤੋਂ ਬਾਅਦ ਅੰਮ੍ਰਿਤਸਰ ਦਾ ਰੁਖ ਕੀਤਾ ਹੈ।
ਭਾਜੀ, ਗੱਲ ਏਦਾਂ, ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ, ਜਿੰਨੇ ਜੋਗੇ ਆਪਾਂ ਹੈਗੇ ਆ, ਆਪਾਂ ਉਨੇ ਕੁ ਪੈਸੇ ਖਰਚੀ ਦੇ। ਸਾਡੀ ਲੜਾਈ ਆ ਲੋਕਾਂ ਦੇ ਹੱਕਾਂ ਵਾਸਤੇ, ਕਿ ਨਾ ਕਿ ਕੋਈ ਸਾਡੀ ਲੜਾਈ ਆ, ਨਾ ਕੋਈ ਆਪਾਂ ਐਨਜੀਓ ਖੋਲੀ ਆ ਵੀ ਸਾਡੀ ਐਨਜੀਓ ਨੂੰ ਪੈਸੇ ਦਿਓ।
ਨਹੀਂ, ਹੁਣ ਜਲੰਧਰ ਜਲੰਧਰ ਲੋਕਾਂ ਨੇ ਸਾਥ ਨਹੀਂ ਤਾਂ ਲੱਗਦਾ ਅੰਮ੍ਰਿਤਸਰ ਦੇ ਲੋਕ ਸਾਥ ਦੇਣਗੇ?
ਦੇਖੋ, ਜਿਹੜੇ ਸੱਚੇ ਬੰਦੇ ਉਹ ਸੱਚੇ ਬੰਦੇ ਸਾਥ ਦਿੰਦੇ ਆ ਜੀ, ਜਿਹਨੇ ਨਹੀਂ ਦੇਣਾ।
ਮਤਲਬ ਜਲੰਧਰ ਵਾਲੇ ਝੂਠੇ ਸੀ ਜਿਨ੍ਹਾਂ ਨੇ ਨਹੀਂ ਦਿੱਤਾ?
ਨਹੀਂ, ਗੱਲ ਇਹ ਨਹੀਂ ਹੈਗੀ ਵੀ ਕੋਈ ਬੰਦਾ ਤੇ ਉੱਠੂਗਾ, ਕਦੀ ਤਾਂ ਜਿੱਤਾਂਗੇ, ਕਦੀ ਤਾਂ ਕੋਈ ਮਿਹਨਤ, ਕਦੀ ਦੇਖੋ ਆਪਾਂ ਮਿਹਨਤ, ਹਰ ਕੋਈ ਬੰਦਾ ਮਿਹਨਤ ਕਰਦਾ ਵਾ, ਉਹਦੀ ਮਿਹਨਤ ਦਾ ਫੁੱਲ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਵਾ ਜੀ।
ਹਾਂਜੀ।
ਸਾਨੂੰ ਮਿਲੂਗਾ, ਸਾਨੂੰ ਮਿਲੂਗਾ ਜੀ, ਕੋਈ ਗੱਲ ਨਹੀਂ।
ਮਤਲਬ ਕੋਸ਼ਿਸ਼ ਜਾਰੀ ਰਹੂਗੀ।
ਪਰ ਲੇਕਿਨ ਇਦਾਂ ਦੇ ਬੰਦੇ, ਇੱਕ ਬੰਦੇ ਕਰਕੇ, ਇਸ ਇੱਕ ਬੰਦੇ ਕਰਕੇ ਮੈਂ ਕਹਿੰਦਾ ਵੀ ਮੈਂ ਨਾ ਤੌਬਾ ਮੇਰੇ ਪਿਓ ਤੌਬਾ। ਮੈਂ ਇਸ ਬੰਦੇ ਕੋ ਯਾਰ ਇੱਕ ਸਿੱਖਿਆ ਸਿੱਖੀ ਆ ਵੀ ਫੋਨ ਕਰਕੇ ਬੰਦੇ ਕਿੱਦਾਂ ਬੁਲਾਉਣੇ ਆ, ਕਿੱਦਾਂ ਬਦਮਾਸ਼ੀ ਕਰਨੀ ਆ।
ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਵੱਡੇ ਵੱਡੇ ਚਿਹਰਿਆਂ ਦਾ ਸਾਹਮਣਾ ਕਰਨਾ ਪੈ ਸਕਦਾ ਨੀਟੂ ਸ਼ਟਰ ਵਾਲੇ ਨੂੰ।
ਕੋਈ ਨਹੀਂ ਭਾਜੀ, ਓਏ ਦੇਖੋ, ਸਾਡੀ ਲੜਾਈ ਜਿਹੜੀ ਆ ਲੋਕਤੰਤਰ ਦੇ ਵਿੱਚ ਆ।
ਤਿਆਰ ਹੈ ਨੀਟੂ ਸ਼ਟਰ ਵਾਲਾ?
ਅਸੀਂ ਲੋਕਾਂ ਵਾਸਤੇ ਲੜ ਰਹੇ ਆ ਕਿ ਨਾ ਕਿ ਆਪਣੇ ਪੈਸੇ ਕਮਾਉਣ ਵਾਸਤੇ, ਨਾ ਆਪਣਾ ਪੈਟਰੋਲ ਪੰਪ ਖੋਲ੍ਹਣ ਵਾਸਤੇ, ਕਿ ਨਾ ਇਹ ਲੋਕਾਂ ਨੂੰ ਮਸਲੇ, ਲੋਕਾਂ ਦੇ ਮਸਲੇ ਹੱਲ ਹੋਣ ਬਸ, ਠੀਕ ਆ।
ਅੱਜ ਅੱਜ ਉਸੇ ਮੰਤਵ ਤਹਿਤ ਲੋਕ ਸਭਾ ਚੋਣਾਂ ਦੀ ਤਿਆਰੀ ਵਜੋਂ ਐਂਟਰੀ ਮਾਰੀ ਮੀਡੀਆ
ਤਿਆਰੀ ਹੁਣ ਹੁਣ ਮੁਸ਼ਕਲ ਹੀ ਹੈ ਜੀ, ਹੁਣ ਤਿਆਰੀ ਹੁਣ ਨਾ ਹੀ ਵੱਜੇ ਕੀ ਪਤਾ, ਕਿਉਂਕਿ ਸ਼ੁਰੂਆਤ ਹੀ ਇਦਾਂ ਦੇ ਬੰਦੇ ਗੰਦੇ ਹੋ ਗਈ। ਸਾਡੀ ਮੀਟਿੰਗ ਹੀ ਸਾਡੇ ਇਸ ਬੰਦੇ ਨਾਲ ਕੀ ਕਿ ਜਰਾ ਕਿ
ਹੁਣ ਲਾਸਟ ਸਵਾਲ ਹੈ ਵੀ ਚੋਣ ਲੜ ਰਹੀ ਅੰਮ੍ਰਿਤਸਰ ਤੋਂ ਕਿ ਨਹੀਂ?
ਨਹੀਂ, ਦੇਖਾਂਗੇ ਯਾਰ, ਸੋਚਾਂਗੇ।
ਹਲੇ ਹਲੇ ਪੱਕਾ ਨਹੀਂ।
ਇਦਾਂ ਦੇ ਬੰਦੇ ਧੋਖੇਬਾਜ਼ ਆ ਜੀ, ਇਦਾਂ ਦੇ ਬੰਦੇ।
ਕੀ ਕਰ ਰਹੇ ਹੋ?
ਮੈਂ ਕਿਹਾ ਅੰਮ੍ਰਿਤਸਰ ਆ ਜਾ, ਅਸੀਂ ਨਵਜੋਤ ਸਿੱਧੂ ਤੋਂ ਵੀ ਬਚਣਾ ਨਾ।
ਕੋਈ ਨਹੀਂ ਜੀ ਭਾਜੀ, ਦੇਖਦੇ ਹਾਂ।
ਨਹੀਂ ਪਤਾ ਕੀ, ਸਿੱਧੂ ਤੋਂ ਬਚਾਓ ਸਾਨੂੰ।
ਠੀਕ ਹੈ ਜੀ।
ਹਾਂਜੀ, ਨਹੀਂ, ਨਵਜੋਤ ਸਿੱਧੂ ਤੋਂ ਭਾਜੀ, ਕਿਉਂਕਿ ਜਿੰਨਾ ਉਹਨੇ ਝੂਠ ਬੋਲਣਾ, ਉਹਦੇ ਤੋਂ ਤਾਂ ਭਰਾ ਸਾਡਾ ਘੱਟ ਹੀ ਬੋਲਦਾ।
ਤਾਂ ਬਿਲਕੁਲ ਨੀਟੂ ਸ਼ਟਰਾਂ ਵਾਲਾ ਜੋ ਗੁਰੂ ਨਗਰੀ ਅੰਮ੍ਰਿਤਸਰ ਪਹੁੰਚੇ ਨੇ, ਇੱਕ ਆਟੋ ਵਾਲੇ ਤੇ ਜ਼ਿਆਦਾ ਪੈਸੇ ਮੰਗਣ ਦਾ, ਦਬਕਾਉਣ ਦਾ ਦੋਸ਼ ਲਗਾ ਰਹੇ ਨੇ। ਉਹ ਗੁਰੂ ਨਗਰੀ ਦੇ ਲੋਕਾਂ ਤੋਂ ਉਸ ਨੂੰ ਬਚਣ ਦੀ ਅਪੀਲ ਕਰ ਰਹੇ ਨੇ। ਨਾਲ ਨਾਲ ਕਿਤੇ ਨਾ ਕਿਤੇ ਇਸ਼ਾਰਾ ਵੀ ਕੀਤਾ ਹੈ ਕਿ ਆਉਂਦੀਆਂ ਲੋਕ ਸਭਾ ਚੋਣਾਂ 'ਚੋਂ ਅੰਮ੍ਰਿਤਸਰ ਤੋਂ ਚੋਣ ਲੜਨ ਦੀ ਤਿਆਰੀ ਕਰ ਰਹੇ ਨੇ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.